ਹਾਂਜੀ।
ਜਿੰਮੀ ਦੀਆਂ ਥਰੈਡਿੰਗ ਮਸ਼ੀਨਾਂ ਕਿੰਨੇ ਦੀ ਪੈਣੀ? ਸਾਢੇ ਤਿੰਨ ਸੌ ਰੁਪਏ ਦੀ।
ਵੈਸੇ ਕਿੰਨੇ ਦੀ ਹੈ?
ਬਾਜ਼ਾਰ ਤੁਹਾਨੂੰ ਹਜ਼ਾਰ ਰੁਪਏ ਦਾ ਪੀਸ ਮਿਲੇਗਾ।
ਓ
ਦੇਖੋ, ਇਹ ਸਪਾ ਆ ਗਈ ਹੈ ਕੈਰਾਟਿਨ ਦੀ ਸਮੂਥਨਿੰਗ, ਅਰਬਨ ਸਮਾਈਲ ਦੀ ਵਧੀਆ ਸਪਾ ਆ ਗਈ ਹੈ ਔਰ ਐਮ ਆਰ ਪੀ ਹੈਗੀ ਇਹਦੇ ਤੇ ਛੇ ਸੌ ਨੜਿਨਵੇਂ ਰੁਪਏ।
ਹਾਂਜੀ। ਓਕੇ।
ਤੁਹਾਨੂੰ ਕਿੰਨੇ ਦੀ ਪੈਣੀ ਹੈ? ਇੱਕ ਸੌ ਚਾਲੀ ਰੁਪਏ ਦੀ। ਏ ਡੀ ਐਸ ਦਾ ਚਾਰਕੋਲ ਆ ਗਿਆ ਸਿਰਫ ਪੱਚੀ ਰੁਪਏ ਦਾ।
ਐਮ ਆਰ ਪੀ ਕੀ ਹੈ ਤੇ?
ਐਮ ਆਰ ਪੀ ਹੁੰਦੀ ਹੈ ਦੋ ਢਾਈ ਸੌ ਰੁਪਈਆ।
ਓਕੇ ਬਾਈ।
ਕੋਲ ਆ ਗਿਆ।
ਹਾਂਜੀ।
ਨੈਕ ਰੋਲ ਤੁਹਾਨੂੰ ਪੂਰਾ ਪੈਕਟ ਇੱਕ ਸੌ ਵੀਹ ਰੁਪਏ ਦਾ।
ਨਹੀਂ ਕਿੰਨੇ ਦਾ?
ਉੱਦਾਂ ਬਾਜ਼ਾਰੋਂ ਤੁਹਾਨੂੰ ਸਿੰਗਲ ਪੀਸ ਪੰਜਾਹ ਰੁਪਏ ਦਾ ਮਿਲਦਾ। ਹੁਣ ਇਹ ਦੇਖੋ, ਇਹ ਕੈਪਸੂਲ ਆ ਗਏ, ਹੇਅਰ ਕੈਪਸੂਲ, Face capsule.
ਹਾਂਜੀ। Okay.
ਇਹ ਹੇਅਰ ਹੈ, ਇਹ ਫੇਸ ਹੈ।
ਕੀ ਹਿਸਾਬ ਹੈ ਇਹਨਾਂ ਦਾ?
ਜਿਹੜੇ ਫੇਸ ਕੈਪਸੂਲ ਹੈ, ਤੁਹਾਨੂੰ ਪੂਰੀ ਮਾਰਕੀਟ ਦੇ ਵਿੱਚ ਹੋਲਸੇਲ ਦੇ ਵਿੱਚ ਸੱਠ ਰੁਪਏ ਦੇ ਸੱਠ ਪੀਸ ਮਿਲਦੇ ਆ ਨਾ, ਤੇ ਤੁਹਾਨੂੰ ਅਸੀਂ ਅਠੱਤੀ ਰੁਪਏ ਦੇ ਸੱਠ ਪੀਸ ਦਵਾਂਗੇ।
ਹਾਂਜੀ। ਓਕੇ ਬਾਈ।
ਅਠੱਤੀ ਰੁਪਏ ਦੇ ਸੱਠ ਪੀਸ। ਇਹ ਦੇਖੋ, ਇਹ ਹੈਗੇ ਨੇ ਹੇਅਰ ਕੈਪਸੂਲ। ਕਿਸੇ ਦੇ ਹੇਅਰ ਡੈਮੇਜ ਹੈ ਹਨਾ, ਦੋ ਮੂੰਹ ਵਾਲ ਹੈ, ਡੈਂਡਰਫ ਹੈ ਹਨਾ, ਸ਼ੈਂਪੂ ਦੇ ਵਿੱਚ ਵੀ ਪਾ ਕੇ ਕਰ ਸਕਦੇ ਹੋ, ਫੁੱਲ ਸ਼ਾਈਨ ਕਰਨਗੇ ਹੇਅਰ।
ਝੜਦੀ ਆ ਜਿਹਦੇ ਹਨਾ। ਹਾਂ।
ਤੁਹਾਨੂੰ ਕਿੰਨੇ ਦੀ ਡੱਬੀ ਪੈਣੀ ਹੈ? ਨੱਬੇ ਰੁਪਏ ਦੀ, ਸੱਠ ਪੀਸ ਦੀ।
ਵੈਸੇ ਕਿੰਨੇ ਦੀ ਆ?
ਬਾਜ਼ਾਰੋਂ ਤੁਹਾਨੂੰ ਦਸ ਰੁਪਏ ਦਾ ਪੀਸ ਮਿਲਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕੌਸਮੈਟਿਕ ਦਾ ਸਮਾਨ। ਨਵਾਂ ਸਮਾਨ ਆਇਆ ਸਾਗਰ ਕੋਲੇ, ਕੰਪਨੀ ਦਾ ਸਮਾਨ ਨੂੰ ਸਾਰਾ ਤੇ ਸਿੰਗਲ ਪੀਸ ਵੀ ਮਿਲ ਜੂ। ਅੱਜ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਸਾਗਰ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ। ਕੀ ਦਿਖਾਓਗੇ?
ਤੁਹਾਡੇ ਆਸ਼ੀਰਵਾਦ ਨਾਲ ਅੱਜ ਫਿਰ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਆ।
ਨਵੀਆਂ ਚੀਜ਼ਾਂ ਅੱਜ ਲੈ ਕੇ ਆਏ ਆ।
ਏ ਡੀ ਐਸ ਦਾ, ਏ ਡੀ ਐਸ ਦਾ, ਚਾਈਨਾ ਨਹੀਂ, ਏ ਡੀ ਐਸ ਦਾ ਚਾਰਕੋਲ ਆ ਗਿਆ ਸਿਰਫ ਪੱਚੀ ਰੁਪਏ ਦਾ।
ਹਾਂਜੀ। ਐਮ ਆਰ ਪੀ ਕੀ ਹੈ ਤੇ?
ਐਮ ਆਰ ਪੀ ਹੁੰਦੀ ਹੈ ਦੋ ਢਾਈ ਸੌ ਰੁਪਈਆ, ਤੇ ਤੁਹਾਨੂੰ ਪੈਣਾ ਸਿਰਫ ਪੱਚੀ ਰੁਪਏ ਦਾ।
ਓਕੇ ਬਾਈ। ਓਕੇ ਜੀ।
ਠੀਕ ਹੈ ਜੀ, ਲਿਆਓ। ਇਹ ਦੇਖੋ, ਇਹ ਸਪਾ ਆ ਗਈ ਹੈ ਕੈਰਾਟਿਨ ਦੀ ਸਮੂਥਨਿੰਗ, ਅਰਬਨ ਸਮਾਈਲ ਦੀ ਵਧੀਆ ਸਪਾ ਆ ਗਈ ਹੈ ਔਰ ਐਮ ਆਰ ਪੀ ਹੈਗੀ ਇਹਦੇ ਤੇ ਛੇ ਸੌ ਨੜਿਨਵੇਂ ਰੁਪਏ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ?
ਓਕੇ ਜੀ।
ਇੱਕ ਸੌ ਚਾਲੀ ਰੁਪਏ ਦੀ, ਸਿਰਫ ਇੱਕ ਸੌ ਚਾਲੀ ਰੁਪਏ ਦੀ ਹੈ।
ਉਹ ਬੱਲੇ, ਓਕੇ।
ਦੇਖੋ, ਉਸਤਰੇ ਆ ਗਏ ਸਾਡੇ ਕੋਲ ਘੈਂਟ ਘੈਂਟ, ਦਿਖਾ ਦੇ ਸ਼ੇਰ।
ਨਵੇਂ ਆਏ ਨੇ?
ਇਹ ਦੇਖੋ, ਇਹ ਸਾਰੇ ਉਸਤਰੇ ਲੱਗੇ ਆ।
ਹਾਂ।
ਇਹ ਤਾਂ ਦੋ ਚਾਰ ਡੱਬੇ ਦਿਖਾ ਰਹੇ ਆ ਤੁਹਾਨੂੰ।
ਨਾ।
ਇਹ ਦੇਖੋ, ਸਾਹਮਣੇ ਢੇਰ ਲੱਗਾ ਉਸਤਰਿਆਂ ਦਾ। ਇਹ ਸਾਰੇ ਉਸਤਰੇ ਰੰਗ ਬਰੰਗੇ, ਸਟੀਲ ਵਾਲੇ, ਵਿਦਆਊਟ ਸਟੀਲ, ਇਹ ਸੀਜ਼ਰਾਂ ਵਗੈਰਾ ਹਨਾ।
ਉਹ ਹਾਂਜੀ ਹਾਂਜੀ।
ਇਹ ਦੇਖੋ, ਇਹ ਸਾਰੀਆਂ ਸੀਜ਼ਰਾਂ ਦੂ ਇਹ ਸੀਜ਼ਰ ਮੇਰੇ ਕੋਲ ਚਾਲੀ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਕਿੰਨੇ ਕਿੰਨੇ ਦੀ ਇਹ? ਓਕੇ।
ਚਾਲੀ ਰੁਪਏ ਤੋਂ ਸਟਾਰਟ ਹੈ, ਪਚੱਤਰ ਰੁਪਏ, ਸੱਤਰ ਰੁਪਏ, ਇੱਕ ਸੌ ਵੀਹ, ਇੱਕ ਸੌ ਸੱਠ, ਦੋ ਸੌ ਚਾਲੀ, ਤਿੰਨ ਸੌ ਅੱਸੀ, ਬਾਰਾਂ ਸੌ ਰੁਪਏ ਤੱਕ ਸੀਜ਼ਰ ਹੈਗੀ ਆਪਣੇ ਕੋਲ।
ਇਹ ਚਾਲੀ ਵਾਲੀ ਵਧੀਆ ਹੋਊ।
ਹਾਂ, ਬਹੁਤ ਵਧੀਆ। ਨਾਰਮਲ ਨਾਰਮਲ ਚੱਲਦੀ ਹੈ ਸੱਤਰ ਰੁਪਏ ਵਾਲੀ।
ਓਕੇ ਬਾਈ।
ਇਹ ਦੇਖੋ, ਨੇਲ ਰਿਮੂਵਰ ਆ ਗਿਆ, ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ।
M R P?
M R P ਡੇਢ ਸੌ ਰੁਪਏ, ਐਮ ਆਰ ਪੀ ਸਿਰਫ ਪੰਜਾਹ ਰੁਪਏ।
ਓਕੇ, ਐਮ ਆਰ ਪੀ ਨਾਲ ਦੱਸ ਦਿਓ।
ਆਹ ਦੇਖੋ, ਨੈਕ ਰੋਲ ਆ ਗਿਆ।
ਹਾਂਜੀ।
ਨੈਕ ਰੋਲ ਤੁਹਾਨੂੰ ਪੂਰਾ ਪੈਕਟ ਇੱਕ ਸੌ ਵੀਹ ਰੁਪਏ ਦਾ।
ਨਹੀਂ ਕਿੰਨੇ ਦਾ?
ਉੱਦਾਂ ਬਾਜ਼ਾਰੋਂ ਤੁਹਾਨੂੰ ਸਿੰਗਲ ਪੀਸ ਪੰਜਾਹ ਰੁਪਏ ਦਾ ਮਿਲਦਾ।
ਓਕੇ।
ਇਹ ਦੇਖੋ, ਥਰੈਡਿੰਗ ਮਸ਼ੀਨਾਂ ਆ ਗਈਆਂ ਜਿੰਮੀ ਦੀਆਂ।
ਹਾਂਜੀ।
ਜਿੰਮੀ ਦੀਆਂ ਥਰੈਡਿੰਗ ਮਸ਼ੀਨਾਂ ਕਿੰਨੇ ਦੀ ਪੈਣੀ? ਸਾਢੇ ਤਿੰਨ ਸੌ ਰੁਪਏ ਦੀ।
ਵੈਸੇ ਕਿੰਨੇ ਦੀ ਹੈ?
ਬਾਜ਼ਾਰ ਤੁਹਾਨੂੰ ਹਜ਼ਾਰ ਰੁਪਏ ਦਾ ਪੀਸ ਮਿਲੇਗਾ।
ਓਕੇ ਬਾਈ।
ਠੀਕ ਹੈ ਜੀ। ਇਹ ਕੋਰੀਅਨ ਫੇਸ਼ੀਅਲ ਆ ਗਏ ਆ, ਇਹ ਦੇਖੋ ਕੋਰੀਅਨ ਫੇਸ਼ੀਅਲ।
ਹਾਂ ਇਹ ਹਾਂ।
ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ ਸੌ ਰੁਪਏ ਦਾ।
ਓਕੇ ਬਾਈ।
ਇਹ ਦੇਖੋ ਕੋਰੀਅਨ ਫੇਸ਼ੀਅਲ ਬੰਦ ਬੰਦ ਡੱਬੇ, ਜਿੰਨੇ ਮਰਜ਼ੀ ਲਓ ਮਾਲ।
ਕਿੰਨੇ ਦਾ ਹੈ ਪੈਸੇ?
ਸੌ ਰੁਪਏ ਦਾ ਫੇਸ਼ੀਅਲ ਹੈ।
ਐਮ ਆਰ ਪੀ ਕਹਿਣਾ।
ਐਮ ਆਰ ਪੀ ਢਾਈ ਤਿੰਨ ਸੌ ਰੁਪਏ ਐਮ ਆਰ ਪੀ, ਸਿਰਫ ਸੌ ਰੁਪਏ ਦਾ ਫੇਸ਼ੀਅਲ।
ਓਕੇ ਬਾਈ।
ਇਹ ਦੇਖੋ ਇੱਧਰ, ਇਹ ਸਾਰੇ ਉੱਧਰ, ਇਹ ਸਾਰੇ ਕੋਰੀਅਨ ਫੇਸ਼ੀਅਲ ਹੀ ਲੱਗੇ ਆ।
ਓਕੇ ਬਾਈ।
ਇੱਕ ਇੱਕ ਪੀਸ ਤੁਹਾਨੂੰ ਤਾਂ ਦਿਖਾ ਰਿਹਾ ਵੀ ਗਾਹਕ ਨੂੰ ਪਤਾ ਲੱਗੇ ਵੀ ਸਾਡੇ ਕੋਲ ਕੀ ਕੁਛ ਹੈਗਾ।
ਵੀ ਐਵੇਂ ਤਾਂ ਨਹੀਂ ਬੋਲੀ ਜਾਂਦੇ ਕਿਤੇ।
ਹਾਂ, ਹੁਣ ਇਹ ਦੇਖੋ, ਇਹ ਕੈਪਸੂਲ ਆ ਗਏ, ਹੇਅਰ ਕੈਪਸੂਲ, Face capsule.
ਹਾਂਜੀ। Okay.
ਇਹ ਹੇਅਰ ਹੈ, ਇਹ ਫੇਸ ਹੈ।
ਕੀ ਹਿਸਾਬ ਹੈ ਇਹਨਾਂ ਦਾ?
ਜਿਹੜੇ ਫੇਸ ਕੈਪਸੂਲ ਹੈ, ਤੁਹਾਨੂੰ ਪੂਰੀ ਮਾਰਕੀਟ ਦੇ ਵਿੱਚ ਹੋਲਸੇਲ ਦੇ ਵਿੱਚ ਸੱਠ ਰੁਪਏ ਦੇ ਸੱਠ ਪੀਸ ਮਿਲਦੇ ਆ ਨਾ?
ਹਾਂਜੀ।
ਤੇ ਤੁਹਾਨੂੰ ਅਸੀਂ ਅਠੱਤੀ ਰੁਪਏ ਦੇ ਸੱਠ ਪੀਸ ਦਵਾਂਗੇ।
ਓਕੇ ਬਾਈ।
ਅਠੱਤੀ ਰੁਪਏ ਦੇ ਸੱਠ ਪੀਸ। ਇਹ ਦੇਖੋ, ਇਹ ਹੈਗੇ ਨੇ ਹੇਅਰ ਕੈਪਸੂਲ। ਕਿਸੇ ਦੇ ਹੇਅਰ ਡੈਮੇਜ ਹੈ ਹਨਾ, ਦੋ ਵਾਲ ਹੈ, ਡੈਂਡਰਫ ਹੈ ਹਨਾ, ਸ਼ੈਂਪੂ ਦੇ ਵਿੱਚ ਵੀ ਪਾ ਕੇ ਕਰ ਸਕਦੇ ਹੋ, ਫੁੱਲ ਸ਼ਾਈਨ ਕਰਨਗੇ ਹੇਅਰ।
ਝੜਦੀ ਹੈ ਜਿਹਦੇ
ਤੁਹਾਨੂੰ ਕਿੰਨੇ ਦੀ ਡੱਬੀ ਪੈਣੀ ਹੈ? ਨੱਬੇ ਰੁਪਏ ਦੀ, ਸੱਠ ਪੀਸ ਦੀ।
ਹੈ ਕਿੰਨੇ ਦੀ ਆ?
ਬਾਜ਼ਾਰੋਂ ਤੁਹਾਨੂੰ ਦਸ ਰੁਪਏ ਦਾ ਪੀਸ ਮਿਲਦਾ ਹੈ।
ਓਕੇ।
ਤੇ ਤੁਹਾਨੂੰ ਨੱਬੇ ਰੁਪਏ ਦੇ ਸੱਠ ਪੀਸ।
ਓਕੇ ਬਾਈ।
ਠੀਕ ਹੈ ਜੀ। ਇਹ ਦੇਖੋ, ਸ਼ੇਵਿੰਗ ਕਰੀਮਾਂ ਆ ਗਈਆਂ। ਪਾਰਕ ਐਵਨਿਊ ਦੀਆਂ ਸ਼ੇਵਿੰਗ ਕਰੀਮਾਂ ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ।
ਓਕੇ ਬਾਈ।
ਸਿਰਫ ਪੰਦਰਾਂ ਰੁਪਏ ਦੀ ਸ਼ੇਵਿੰਗ ਕਰੀਮ ਹੈ।
ਨਹੀਂ ਨਹੀਂ, ਕਿੰਨੇ ਦੀ ਆ?
ਬਾਜ਼ਾਰੋਂ ਤੁਹਾਨੂੰ ਪੰਜਾਹ ਰੁਪਏ ਦੀ ਮਿਲਣੀ ਹੈ।
ਓਕੇ ਬਾਈ।
ਆਪਾਂ ਤੁਹਾਨੂੰ ਪੰਦਰਾਂ ਰੁਪਏ ਦੇਣੀ ਹੈ।
ਠੀਕ ਆ ਬਾਈ।